ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰੀ ਫੇਰ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਇੱਧਰ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ, ਕਣਕਾਂ ਕੁਣਕਾਂ ਵੱਢ ਕੇ ਖਤਮ ਹੋ ਗਿਆ ਤੇ ਤੂੜੀਆਂ ਤਾੜੀਆਂ ਵੀ ਅੱਧੀ ਕੁ ਰਹਿ ਗਈਆਂ, ਅੱਧੀ ਕੁ ਬਣ ਗਈਆਂ। ਤੇ ਆਪਣੀ ਬਰਸੀਨ ਜਿੱਥੇ ਆਪਾਂ ਨੇ ਪਹਿਲਾਂ ਹੀ ਬਹੁਤ ਵੀਡੀਓ ਪਾਈ ਆ, ਤੇ ਉਹ ਸਾਹਮਣੇ ਜੰਗਲ ਆ ਗਿਆ ਤੇ ਗਰਮੀ ਵੀ ਹੋ ਗਈ, ਤੁਹਾਨੂੰ ਪਤਾ ਹੀ ਆ। ਤੇ ਆਪਾਂ ਲਵਾ ਲਵਾ ਜਿਹੜਾ ਝਟਕਾ ਲਾਇਆ ਤਾਂ ਉਹ ਉਤਾਰ ਦੀ ਆ। ਤੇ ਹੁਣ ਬਾਂਦਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਬਰਸੀਨ 'ਚ ਹਫੜਾ ਦਫੜੀ ਮਚਾ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜਾ ਕਰੰਟ ਲਾਇਆ ਸੀ, ਝਟਕਾ ਲਾਇਆ ਸੀ, ਉਹ ਉਤਰ ਗਿਆ। ਤੇ ਉਹ ਦੇਖੋ ਬਾਈ ਕਿਵੇਂ ਬਾਂਦਰ ਬਰਸੀਨ ਪੱਟ ਪੱਟ ਕੇ ਖਾ ਗਏ ਸਾਰੀ। ਦੇਖ ਕੁੱਤੇ ਤੋਂ ਡਰ ਗਏ। ਟਾਰਜ਼ਨ ਪੈ ਜਾ ਪਿੱਛਾ। ਆਹ ਦੇਖੋ ਬਰਸੀਨ ਪੱਟ ਕੇ ਕਿਵੇਂ ਸੜਕ ਤੇ ਖਾ ਰਹੇ ਆ ਨਜ਼ਾਰੇ ਨਾਲ। ਤੇ ਆਪਾਂ ਬੱਛਾ ਰੇਹੜੀ ਲੈ ਕੇ ਪਹੁੰਚ ਗਏ ਜੰਗਲ ਦੇ ਕੋਲ ਪੱਠੇ ਵੱਢਣ।